ਤੇ ਬੱਸ ਵਾਲਾ ਵਿਚਾਰਾ ਬਚਾਉਣ ਲੱਗਿਆ ਤੇ ਬੱਸ ਉਧਰੋਂ ਥਾਂ ਪੋਲਾ ਸੀ, ਬੱਸ ਪਲਟ ਗਈ ਤੇ ਉਹ ਘਰੋਂ ਨਿਕਲ ਗਿਆ, ਭਜਾ ਗਿਆ ਪਿਕਅਪ ਗੱਡੀ।
ਹੋ ਜਾਣਾ।
ਥਾਣੇ ਤਲਾਹ ਤਾਂ ਦੇਣੀ ਚਾਹੀਦੀ ਹੈ।
ਆਪਾਂ ਨੂੰ ਲੋੜ ਹੀ ਨਹੀਂ, ਉਹ ਦੇਵਾਂਗੇ ਬਾਅਦ ਵਿੱਚ ਦੇ ਦਿੰਦੇ ਆ। ਆਪਾਂ ਪਹਿਲਾਂ ਗੱਡੀ ਤੇ ਫੜ
ਕੀ ਹਾਦਸਾ ਵਾਪਰਿਆ?
ਸਰ, ਇਹ ਗੱਡੀ ਆ ਰਹੀ ਸੀਗੀ ਅੱਗੋਂ ਪਿਕਅਪ, ਉਹਦੀਆਂ ਲਾਈਟਾਂ ਸੀਗੀਆਂ ਬੰਦ ਤੇ ਉਹਨਾਂ ਯਕਦਮ ਜਦੋਂ ਲਾਈਟਾਂ ਬੰਦ ਸੀ, ਧੁੰਦ ਜ਼ਿਆਦਾ ਹੋਣ ਕਰਕੇ ਤੇ ਗੱਡੀ ਦਾ ਪਤਾ ਨਹੀਂ ਲੱਗਿਆ ਅੱਗੋਂ।
ਹਾਂ। ਹਾਂ।
ਉਹਨੇ ਲਿਆ ਕੇ ਵਿਚਾਲੇ ਠੱਲਤੀ ਆ, ਜਮਾਂ ਟਾਇਰਾਂ ਦੇ ਨਿਸ਼ਾਨ ਇੱਥੇ ਜਾ ਕੇ ਠੱਲਤੀ। ਹੁਣ ਗੱਡੀ ਨੂੰ ਬਚਾਉਣ ਦੀ ਖਾਤਰ ਡਰਾਈਵਰ ਨੇ ਆਪਦੀ ਕੋਸ਼ਿਸ਼ ਕੀਤੀ ਹੈ ਵੀ ਜੇ ਬਚ ਬਚ ਸਕਦੀ, ਪਰ ਉਹ ਥਾਂ ਪੋਲਾ ਹੋਣ ਕਰਕੇ ਗੱਡੀ ਥੱਲੇ ਪੈ ਗਈ।
ਹਾਂ, ਇਹ ਕਿੰਨੇ ਕੁ ਵਜੇ ਦੀ ਗੱਲ ਹੈ ਇਹ?
ਇਹ ਸਵੇਰ ਸਾਢੇ ਅੱਠ ਦੀ ਗੱਲ ਹੈ।
ਤੇ ਕਿੰਨੇ ਕੁ ਅਹ, ਜਿਹੜੇ ਬੰਦਿਆਂ ਦਾ ਨੁਕਸਾਨ ਹੋਇਆ ਇਹਦੇ ਸੱਟਾਂ ਪੇਟਾਂ?
ਕਿਸੇ ਦਾ ਨਹੀਂ ਹੋਇਆ, ਸੱਟਾਂ ਨਹੀਂ ਲੱਗੀਆਂ ਕਿਸੇ ਤੇ ਵੀ, ਬਚ ਗਿਆ ਜਾਨੀ ਮਾਨੀ ਨੁਕਸਾਨ ਤੋਂ।
ਹੂੰ, ਬੱਸ ਦਾ ਨੁਕਸਾਨ ਹੋ ਗਿਆ।
ਬੱਸ ਦਾ ਨੁਕਸਾਨ ਹੋਇਆ ਜੀ ਸਾਰਾ।
ਤੇ ਉਹ ਜਿਹੜਾ ਪਿਕਅਪ ਵਾਲਾ ਸੀਗਾ, ਉਹ ਰੁਕਿਆ?
ਪਿਕਅਪ ਵਾਲਾ ਨਹੀਂ ਰੁਕਿਆ। ਜਿੰਨੇ ਨੂੰ ਅਸੀਂ ਸਵਾਰੀਆਂ ਕੱਢੀਆਂ ਨੇ, ਸ਼ੀਸ਼ਾ ਭੰਨ ਕੇ ਅੱਗੋਂ ਡਰਾਈਵਰ ਨੇ ਭੰਨਿਆ। ਜੋ ਮੈਂ ਪਿੱਛੋਂ ਆਇਆ ਸਵਾਰੀਆਂ ਸਾਰੀਆਂ ਨੂੰ ਲੈ ਕੇ, ਉਹਨੇ ਨੂੰ ਪਿਕਅਪ ਵਾਲਾ ਚਲਾ ਗਿਆ ਸੀ।
ਹੂੰ। ਅੱਛਾ, ਭੱਜ ਗਿਆ ਸੀ ਮੌਕੇ ਤੋਂ।
ਹਾਂਜੀ, ਖੜਿਆ ਨਹੀਂ।
ਕੋਈ ਪਤਾ ਲੱਗਾ ਕਿੱਥੋਂ ਦਾ ਸੀ, ਕੌਣ ਸੀ?
ਹਾਂ, ਉਹ ਇੱਥੋਂ ਆ ਪਿੰਡ ਵਾਲੇ ਦੱਸੀ ਜਾਂਦੇ ਵੀ ਇੱਥੋਂ ਕਾਠਗੜ੍ਹ ਦਾ ਹੈਗਾ।
ਹਾਂ।
ਬਾਕੀ ਹੁਣ ਸਾਨੂੰ ਤਾਂ ਇੰਨਾ ਨਹੀਂ ਪਤਾ, ਪਿੰਡ ਵਾਲੇ ਦੱਸੀ ਜਾਂਦੇ ਆ ਵੀ ਕਾਠਗੜ੍ਹ ਦਾ।
ਅੱਛਾ ਅੱਛਾ।
ਬਸ ਸਾਡੇ ਜਿੰਨੇ ਨੂੰ ਅਸੀਂ ਬਾਹਰ ਨਿਕਲੇ ਆ, ਸਵਾਰੀਆਂ ਅਸੀਂ ਕੱਢੀਆਂ ਨੇ, ਜਿੰਨੇ ਵੀ ਬੱਚੇ ਸੀਗੇ ਬਾਹਰ ਕੱਢੇ, ਪਰ ਸਾਡੇ ਬਾਹਰ ਆਉਂਦਿਆਂ ਨੂੰ ਉਹ ਚਲਾ ਗਿਆ ਸੀ ਇੱਥੋਂ।
ਅੱਛਾ ਅੱਛਾ।
ਮੌਕੇ ਤੋਂ ਚਲਾ ਗਿਆ।
ਠੀਕ ਹੈ। ਕੀ ਨਾਂ ਹੈ ਤੁਹਾਡਾ?
ਰਕੇਸ਼ ਕੁਮਾਰ।
ਕਿੱਥੋਂ ਦੇ ਰਹਿਣ ਵਾਲੇ?
ਜੰਡ ਵਾਲਾ।
ਚਲੋ, ਵਾਪਰਿਆ ਬਾਈ ਜੀ?
ਇਹ ਹਾਦਸਾ ਜੀ, ਬੱਸ ਜਿਹੜੀ ਏ ਆਪਣੇ ਉਹ ਸਮਾਧ ਤੋਂ ਲੈ ਕੇ ਹਰਨੀ ਮਾਰਦੀ ਆਈ ਏ ਤੇ ਅੱਗੋਂ ਪਿਕਅਪ ਗੱਡੀ ਆ ਰਹੀ ਸੀ ਜੋ ਕਿ ਕਿੰਨੂ ਤੋੜਨ ਜਾਂਦੇ ਨੇ, ਕਾਠਗੜ੍ਹ ਦੀ ਗੱਡੀ ਏ ਤੇ ਉਹ ਮਤਲਬ ਵੀ ਉਹਨੂੰ ਬਚਾਣ ਕਰਨ ਉਹ ਵਿੱਚ ਵੱਜ ਹੀ ਗਈ ਏ।
ਹੂੰ। ਹੂੰ।
ਉਹਨੂੰ ਬਚਾਣ ਕਰਨ ਬੱਸ ਸਾਈਡ ਦਿੱਤੀ ਤੇ ਬੱਸ ਜਿਹੜੀ ਪਲਟ ਗਈ ਤੇ ਉਹ ਜਿਹੜਾ ਪਿਕਅਪ ਗੱਡੀ ਵਾਲਾ ਸੀ ਰੁਕਿਆ ਹੀ ਨਹੀਂ, ਮਤਲਬ ਭਜਾਲ ਗਿਆ।
ਹੂੰ। ਹੂੰ। ਹੂੰ।
ਉਹਦਾ ਫਰਜ਼ ਬਣਦਾ ਸੀ ਰੁਕਣਾ ਤੇ ਮਤਲਬ ਕੋਈ ਹੈਲਪ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਸੀ।
ਹੂੰ
ਉਹਦੇ ਵਿੱਚ ਕੋਈ ਹਥੌੜਾ ਜਾਂ ਜੈਕ ਜਾਂ ਕੋਈ ਚੀਜ਼ ਵੀ ਹੋਣੀ ਚਾਹੀਦੀ ਏ ਵੀ ਜਿਹਦੇ ਨਾਲ ਬਾਰੀ ਅੱਗੋਂ ਸ਼ੀਸ਼ਾ ਤੋੜ ਕੇ ਸਵਾਰੀ ਨੂੰ ਨਿਕਾਲਿਆ ਜਾਂਦਾ।
ਹੂੰ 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 ਫਿਰ ਕਿਵੇਂ ਨਿਕਲੀਆਂ ਸਵਾਰੀਆਂ?
ਸਵਾਰੀਆਂ ਜੀ ਵਿੱਚ ਇੱਕ ਸਿੰਘ ਸੀਗਾ ਜਿਹਨੇ ਵਿੱਚੋਂ ਲੱਤ ਮਾਰੀ ਤੇ ਲੱਤ ਮਾਰ ਕੇ ਤੇ ਸ਼ੀਸ਼ਾ ਅਗਲਾ ਤੋੜ ਕੇ ਤੇ ਉੱਤੋਂ ਸਵਾਰੀਆਂ ਸਾਰੀਆਂ ਕੱਢੀਆਂ ਬਾਹਰ।
ਹੂੰ ਹੂੰ
ਕੋ ਟੋਟਲ ਬੱਚੇ ਸਕੂਲ ਦੇ ਸੀ ਜੀ ਜ਼ਿਆਦੇ।
ਬੱਚ ਕੋਈ ਅਹ, ਸੱਟ ਫੇਟ, ਕੋਈ ਸੱਟ ਖਰੋਚ ਵੀ ਆਈ ਹੈ?
ਸੱਟ ਇੱਕ ਕੁੜੀ ਦੀ ਮ- ਮੋਢਾ ਪਾਲੀ ਵਾਲੇ ਤੋਂ ਤੇ ਇੱਕ ਕੁੜੀ ਨੂੰ ਹੋਰ ਨੂੰ ਸੱਟ ਲੱਗੀ ਏ, ਉਹ ਦੱਸਦੇ ਪਏ ਨੇ ਪਤਾ ਨਹੀਂ ਵੀ ਉਹ ਕਿੱਥੇ ਵੱਜੀ ਏ।
ਹਾਂ ਹਾਂ ਹਾਂ, ਮਤਲਬ ਉਦਾਂ ਕੋਈ ਜਾਨੀ ਨੁਕਸਾਨ ਤੇ ਨਹੀਂ ਹੋਇਆ?
ਤੇ ਬਾਕੀ ਜਾਨੀ ਨੁਕਸਾਨ ਨਹੀਂ ਹੋਇਆ।
ਹਾਂ।
ਹਾਂ, ਤੇ ਕੁ- ਖਰੋਚਾਂ ਨੇ ਮਾੜੀਆਂ ਮੋਟੀਆਂ।
ਕਾਰਨ ਕੀ ਮੰਨਦੇ ਹੋ ਤੁਸੀਂ? ਧੁੰਦ ਨੂੰ ਕਾਰਨ ਮੰਨਦੇ ਹੋ ਜਾਂ ਫਿਰ ਸੜਕ ਤੇ ਬਰਮਾ ਹੀ ਹੈ ਨਹੀਂ ਗੀ ਇਹਨੂੰ ਕਾਰਨ ਮੰਨਦੇ?
ਇੰਦੀਆਂ ਬਰਮਾ ਹੀ ਹੈ ਨਹੀਂ ਜੀ, ਬਰਮਾ ਵੀ ਹੈ ਨਹੀਂ ਗੀ, ਕੋਈ ਸੜਕ ਦਾ ਕਸੂਰਵਾਰ ਏ ਜਿਹੜੇ ਇੱਕ ਜ਼ਿਮੀਂਦਾਰ ਵੱਢੀ ਜਾ ਰਹੇ ਨੇ, ਤੇ ਦੂਜਾ ਜੀ ਪਿਕਅਪ ਗੱਡੀ ਵਾਲੇ ਦਾ ਕਸੂਰ ਏ ਜਿਹਦੀਆਂ ਲਾਈਟਾਂ ਨਹੀਂ ਜਗੀਆਂ ਸੀ।
ਹਾਂ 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 ਹੂੰ ਅੱਛਾ, ਬਿਨਾਂ ਲਾਈਟਾਂ ਤੋਂ ਆ ਰਿਹਾ ਸੀਗਾ।
ਬਿਨਾਂ ਲਾਈਟਾਂ ਤੋਂ ਆ ਰਿਹਾ ਸੀ ਤੇ ਜਿਸ ਕਾਰਨ ਮਤਲਬ ਵੀ ਆ ਕੇ ਤੇ ਸਿੱਧਾ ਵਿੱਚ ਮਾਰੀ।
ਹਾਂ, ਧੁੰਦ ਵਜ੍ਹਾ ਬਣੀ ਹੈ, ਜੇ ਧੁੰਦ ਨਾ ਹੁੰਦੀ ਤਾਂ ਕਲੀਅਰ ਦੇਖੀ ਜਾਣਾ ਸੀ।
ਹਾਂ, ਮੋੜ ਤਾਂ ਕਲੀਅਰ ਦਿਸ ਜਾਣਾ ਸੀਗਾ ਜੀ।
ਹਾਂ, ਮਤਲਬ ਕਿ ਕਈ ਕਾਰਨ ਬਣ ਗਏ।
ਕਈ ਕਾਰਨ ਬਣ ਗਏ।
ਹੁਣ
ਵੱਡਾ ਕਾਰਨ ਜੀ ਸੜਕ ਦਾ ਤੇ ਉਹਦੀਆਂ ਲਾਈਟਾਂ ਦਾ,
ਹੂੰ ਹਾਂ, ਠੀਕ ਹੈ, ਠੀਕ।
ਨਹੀਂ ਤੇ ਵਾਕਿਆ ਨਹੀਂ ਵਾਪਰਦਾ ਸੀ ਜੀ।
ਹੂੰ ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਸੁਖਦੇਵ ਸਿੰਘ ਹੈ, ਕਾਠਗੜ੍ਹ ਦਾ ਪਿੰਡ ਹੈ ਸਾਡਾ, ਮੌਜੂਦਾ ਤਿੰਨ ਵਾਰ ਸਰਪੰਚ ਬਣਿਆ ਜੀ ਮੇਰੇ ਚਾਚੇ ਦੇ ਮੁੰਡੇ।
ਕਿੱਥੋਂ ਦੇ ਰਹਿਣ ਵਾਲੇ? ਜੀ ਜੀ,
ਠੀਕ ਹੈ ਜੀ, ਅੱਜ ਹੁਣ ਵੀ ਸਰਪੰਚ ਹੈ ਜੀ।
ਠੀਕ ਠੀਕ।
ਹਾਂਜੀ।